ਪੰਜਾਬ ਦੇ ਵਿੱਚ ਇੱਕ ਵੱਡਾ ਜਿਹੜੀ ਜ਼ਿੰਮੇਵਾਰੀ ਹੈ, ਉਹ ਜਿਹੜੇ ਸਕੱਤਰ ਸ਼੍ਰੀ ਅਜੋਏ ਸਿਨਹਾ ਕੁਮਾਰ IAS, ਜਿਹੜੇ 1996 ਬੈਚ ਦੇ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਦਰਅਸਲ CMD Powercom ਦਾ ਐਡੀਸ਼ਨਲ ਚਾਰਜ ਮਿਲਿਆ ਉਹਨਾਂ ਨੂੰ ਔਰ ਇਹ ਪੰਜਾਬ ਦੇ ਵਿੱਚ ਕਿਉਂਕਿ ਬਿਜਲੀ ਨਿਗਮ ਜਿਹੜਾ ਆ ਲਿਮਟਿਡ ਪਾਵਰ ਵਰਕ ਹੈ, CMD engineer Baldev Singh ਸਰਾਂ ਜਿਹੜੇ ਸੀਗੇ ਉਹ ਸੇਵਾ ਮੁਕਤ ਹੋਏ ਆ, ਤੋਂ ਇਸ ਕਰਕੇ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਆ। ਪੰਜਾਬ ਸਰਕਾਰ ਨੇ ਸਕੱਤਰ ਜਿਹੜੇ ਊਰਜਾ ਦੇ ਐਨਰਜੀ ਸਕੱਤਰ ਨੇ ਅਜੋਏ ਸਿਨਹਾ, ਉਹਨਾਂ ਨੂੰ ਜਿਹੜਾ ਆ CMD Powercom ਦੇ ਐਡੀਸ਼ਨਲ ਚਾਰਜ ਦੇ ਦਿੱਤਾ ਆ। ਅਜੇ ਕੁਮਾਰ ਦੀ ਗੱਲ ਕੀਤੀ ਜਾਵੇ ਤਾਂ ਇਹ 1996 ਬੈਚ ਦੇ ਸੀਨੀਅਰ IAS officer ਨੇ ਔਰ ਇਹ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੇ ਪਾਵਰਕਾਮ ਦੇ ਜਿਹੜੇ ਇੰਚਾਰਜ ਨੇ ਉਹ ਬਲਦੇਵ ਸਿੰਘ ਸਰਾਂ ਸੀਗੇ, ਉਹਨਾਂ ਦਾ ਐਕਸਪੀਰੀਅੰਸ ਬੋਲਦਾ ਸੀਗਾ ਔਰ ਪੰਜਾਬ ਦੇ ਪਾਵਰਕਾਮ ਨੂੰ ਕਿਹਾ ਜਾਂਦਾ ਸੀ ਕਿ ਇਹਨਾਂ ਦੇ ਬਲਬੂਤੇ ਦੇ ਉੱਤੇ ਆ। ਸੋ ਫਿਲਹਾਲ ਜੇ ਗੱਲ ਕੀਤੀ ਜਾਵੇ ਤੇ ਵੱਡਾ ਬਦਲਾਵ ਹੈ ਕਿ ਹੁਣ ਸਕੱਤਰ ਊਰਜਾ ਅਜੇ ਸਿਨਹਾ ਨੂੰ ਜਿਹੜਾ ਆ ਇਹ ਇੰਚਾਰਜ ਜਿਹੜਾ ਆ, ਇਹ ਅਹੁਦਾ ਜਿਹੜਾ ਮਿਲਿਆ ਆ, CMD Powercom ਦਾ ਐਡੀਸ਼ਨਲ ਚਾਰਜ ਹੁਣ ਉਹਨਾਂ ਦੇ ਕੋਲ ਰਹੇਗਾ। ਸੋ ਵੱਡੀ ਖਬਰ ਔਰ ਪੰਜਾਬ ਦੀ ਸਿਆਸਤ ਦੇ ਨਾਲ ਜਾਂ ਪੰਜਾਬ ਦੇ ਐਡਮਿਨਿਸਟ੍ਰੇਟਿਵ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਸ਼੍ਰੀ ਅਜੋਏ ਕੁਮਾਰ ਸਿਨਹਾ, Principal Secretary Finance and Power ਹੈ ਉਹਨਾਂ ਦੇ ਕੋਲ, ਐਨਰਜੀ ਯਾਨੀ ਆ, ਤੇ ਉਹਨਾਂ ਨੂੰ ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਜਿਹੜਾ ਆ ਉਹ ਲਾ ਦਿੱਤਾ ਗਿਆ ਆ। ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਰਹਿਣਗੇ ਉਹ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਉਹਨਾਂ ਦੇ ਔਰ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ। ਸੋ ਫਿਲਹਾਲ ਇਹ ਵੱਡੀ ਖਬਰ ਹੈ ਪੰਜਾਬ ਦੇ ਵਿੱਚ ਕਿ ਇੱਕ ਵੱਡੀ, ਕਿਉਂਕਿ ਸਰਾਂ ਸਾਹਿਬ ਤੋਂ ਬਾਅਦ ਇਹ ਵੱਡਾ ਬਦਲਾਅ ਆ ਔਰ ਕਹਿੰਦੇ ਨੇ ਕਿ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਸੀਗਾ ਬਹੁਤ ਕਾਫੀ ਸੀਗਾ ਔਰ ਇਹ ਵੱਡਾ ਚਾਰਜ ਜਿਹੜਾ ਆ ਉਹਨਾਂ ਨੂੰ ਦਿੱਤਾ ਗਿਆ ਹੈ। ਸਕੱਤਰ ਊਰਜਾ ਅਜੇ ਸਿਨਹਾ ਨੂੰ ਮਿਲਿਆ ਆ, CMD Powercom ਦਾ ਐਡੀਸ਼ਨਲ ਚਾਰਜ ਮਿਲਿਆ ਆ ਔਰ ਇਹ ਪੰਜਾਬ ਰਾਜ ਬਿਜਲੀ ਨਿਗਮ ਜਿਹੜੇ ਆ ਪਾਵਰਕਾਮ ਦੇ ਜਿਹੜੇ ਹੁਣ ਇੰਚਾਰਜ ਹੋਣਗੇ। ਬਲਦੇਵ ਸਿੰਘ ਸਰਾਂ ਜਿਹੜੇ ਨੇ ਉਹ ਅੱਜ ਸੇਵਾ ਮੁਕਤ ਹੋਏ ਆ, ਰਿਟਾਇਰਡ ਹੋਏ ਆ ਔਰ ਉਸ ਤੋਂ ਬਾਅਦ ਅਜੇ ਸਿਨਹਾ ਹੁਣਾਂ ਨੂੰ ਜਿਹੜਾ ਆ ਇਹ ਐਡੀਸ਼ਨਲ ਚਾਰਜ ਫਿਲਹਾਲ ਦੇ ਲਈ ਦੇ ਦਿੱਤਾ ਆ। ਜੇਕਰ ਗੱਲ ਕੀਤੀ ਜਾਵੇ ਅਜੇ ਕੁਮਾਰ ਸਿਨਹਾ ਹੁਣਾਂ ਦੀ ਤਾਂ 1996 ਬੈਚ ਦੇ ਸੀਨੀਅਰ IAS officer ਨੇ ਔਰ ਪੰਜਾਬ ਦੀ ਰਗ ਰਗ ਤੋਂ ਵਾਕਫ ਹੁੰਦੇ ਨੇ ਔਰ ਇਹਨਾਂ ਨੂੰ ਪਤਾ ਹੈ। ਫਿਲਹਾਲ ਹੁਣ ਇਹ ਪਾਵਰਕਾਮ ਇਹਨਾਂ ਦੇ ਜੁੰਮੇ ਨੇ ਔਰ ਕਿਵੇਂ ਹੋਏਗਾ, ਕਿਹੜੇ ਬਦਲਾਅ ਕੀਤੇ ਜਾਣਗੇ, ਕਿਉਂਕਿ ਜਦੋਂ ਨਵਾਂ ਅਫਸਰ ਆਉਂਦਾ ਹੈ ਤੇ ਨਵੇਂ ਬਦਲਾਅ ਜਿਹੜੇ ਆ ਉਹ ਸੁਭਾਵਿਕ ਹੈ ਹੁੰਦੇ ਆ। ਔਰ ਇਹ ਪੰਜਾਬ ਦੀ ਗੱਲ ਕਰੀਏ, ਪੰਜਾਬ ਐਡਮਿਨਿਸਟ੍ਰੇਟਿਵ ਦੇ ਲੈਵਲ ਦੇ ਉੱਤੇ ਗੱਲ ਕਰੀਏ ਤੇ ਇਹ ਬਹੁਤ ਵੱਡਾ ਚਾਰਜ ਜਿਹੜਾ ਆ ਉਹ ਇਹਨਾਂ ਨੂੰ ਮਿਲਿਆ। ਬਤੌਰ ਇੰਚਾਰਜ ਜਿਹੜੇ ਨੇ ਉਹ ਇਹ ਹੋਣਗੇ, ਕਿਉਂਕਿ ਅੱਜ ਤੋਂ ਜਿਹੜੇ ਨੇ ਇੰਚਾਰਜ ਜਿਹੜੇ ਪਹਿਲੇ ਸੀਗੇ ਬਲਦੇਵ ਸਿੰਘ ਸਰਾਂ, ਉਹ ਸੇਵਾ ਮੁਕਤ ਹੋਏ ਨੇ, ਰਿਟਾਇਰਡ ਹੋਏ ਨੇ ਔਰ ਉਹਨਾਂ ਤੋਂ ਬਾਅਦ ਹੁਣ ਇਹਨਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਮਿਲੀ ਹੈ। ਸਕੱਤਰ ਊਰਜਾ ਅਜੇ ਸਿਨਹਾ ਨੂੰ CMD Powercom ਦਾ ਐਡੀਸ਼ਨਲ ਚਾਰਜ ਮਿਲਿਆ ਆ ਔਰ ਇਹ ਅਹਿਮ ਅੱਜ ਦਾ ਜਿਹੜਾ ਵਾਕਿਆ ਹੈ ਪੰਜਾਬ ਦੇ ਵਿੱਚ, ਪੰਜਾਬ ਰਾਜ ਬਿਜਲੀ ਨਿਗਮ ਲਿਮਟਿਡ ਦੇ CMD Baldev Singh ਸਰਾਂ ਅੱਜ ਰਿਟਾਇਰਡ ਹੋਏ ਨੇ ਤੇ ਉਹਨਾਂ ਦੇ ਰਿਟਾਇਰਡ ਹੁੰਦਿਆਂ ਹੀ ਸੀਨੀਅਰ IAS officer Sinha ਹੁਣਾਂ ਨੂੰ ਇਹ ਐਡੀਸ਼ਨਲ।